ਅਸੀਂ ਇਹਨਾਂ ਦੇ ਘਰ ਆਏ, ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਖੜ ਕੇ, ਇੱਥੇ ਦੁਬਈ।
ਕਿਹੜੇ ਦੇਸ਼?
ਇਹਨੇ ਆਪਣੇ ਭਰਾ ਕੋ ਬਾਹਰ ਲਿਆ ਸੀ ਕਿਤੇ।
ਕਿਹੜੇ ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਤੇ ਕਾਲੇ ਫਗਾਨੇ ਦਾ।
ਤੇ
ਕਾਲੇ ਫਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ, ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ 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 ਕਰਨ ਗਏ ਸੀ ਤੁਸੀਂ ਉੱਥੇ?
ਤੇ ਅਸੀਂ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ। ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ।
ਤੇ ਉੱਥੇ ਕੀ ਹੋਇਆ?
ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇਤਾ, ਚਾਹ ਚ ਪਿਆ ਕੇ ਕੁਝ ਹੋ ਗਿਆ ਇਹਨੂੰ, ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ।
ਤੁਹਾਡੇ ਹਸਬੰਡ ਨੂੰ ਭੇਜਿਆ ਸੀ ਬਾਹਰ?
ਹਾਂਜੀ, ਭੇਜਿਆ ਸੀ ਤੇ ਕੀ ਨਾਲ ਲੈਂਦੇ ਅਸੀਂ ਏਜੰਟ ਕੇ ਘਰ ਗਏ ਕਿ ਉਹਨੂੰ ਕੰਮ ਤੇ ਤੁਸੀਂ ਕਿਉਂ ਨਹੀਂ ਲਵਾਉਂਦੇ ਹੈਗੇ, ਤੇ ਉੱਤੋਂ ਸਾਡੇ ਨਾਲ ਲੜਨ ਡਿਆ ਪਏ। ਤੇ ਜਦੋਂ ਉਹਨਾਂ ਨੇ ਪਾਪਾ ਨੂੰ ਉਹਨਾਂ ਨੇ ਚਾਹ ਵੀ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਉੱਥੇ।
ਤੇ ਇਹ ਜਿਨ੍ਹਾਂ ਦੀ ਅਹ, ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰੇ ਪਾਪਾ ਲੱਗਦੇ ਆ। ਉਹਨਾਂ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਉੱਥੋਂ ਜਿਹੜਾ ਉਹ ਜਿਹੜਾ ਦੂਸਰਾ ਬੰ- ਅਹ ਬਿੱਟੂ ਏਜੰਟ ਆ ਨਾ, ਉਹ ਆਇਆ ਤੇ ਉਹ ਬੋਲਣ ਡਿਆ ਪਿਆ ਤੇ ਉਹਨਾਂ ਦੇ ਮਤਲਬ ਕਿ ਇਸ ਤਰ੍ਹਾਂ ਲੜਾਈ ਉਹ ਆਪਸ 'ਚ, ਫਿਰ ਉਹ ਉੱਥੇ ਡੈਡ ਹੋ ਗਏ, ਉਸ- ਉਸੇ ਵੇਲੇ ਉੱਥੇ ਡੈਡ ਹੋ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਹੀ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਉਹਨੇ ਤੇ ਵਾਪਸ ਆ ਨਹੀਂ ਜਾਣਾ ਵੀ।
ਹਾਂਜੀ ਹਾਂਜੀ ਭੈਣ ਜੀ, ਇਹ ਤੁਹਾਡੇ ਘਰ ਆਏ ਸੀਗੇ ਅਹ, ਜਿਹੜੇ ਨਿਸ਼ਾਨ ਸਿੰਘ ਜਿਨ੍ਹਾਂ ਦੀ ਮੌਤ ਹੋਈ, ਤੇ ਕੀ ਗੱਲ ਹੋਈ ਉੱਥੇ?
ਕੁਛ ਨਹੀਂ ਭਾਜੀ, ਇਹ ਆਏ ਸੀ, ਚੰਗੇ ਭਲੇ ਗੱਲ ਕਰਦੇ ਪਏ ਆ। ਚਾਹ ਇਹਨਾਂ ਸਾਰਿਆਂ ਨੂੰ ਦਿੱਤੀ, ਦਸ ਬਾਰਾਂ ਜਾਣੇ ਆਏ, ਸਾਰਿਆਂ ਨੇ ਇਕੱਠੀ ਚਾਹ ਪੀਤੀ ਆ ਤੇ ਇਹਨਾਂ ਨੂੰ ਪਤਾ ਨਹੀਂ ਅਚਾਨਚੱਕ ਕੋਈ ਅਟੈਕ ਹੋਇਆ, ਇਸ ਕਾਰਨ ਇਹਨਾਂ ਦੀ ਡੈਥ ਹੋ ਗਈ ਆ। ਸਵੇਰ ਦੇ ਇਹਨਾਂ ਨੂੰ ਹਸਪੀਟਲਾਂ ਵਿੱਚ ਲੈ ਕੇ ਆਏ, ਪੰਜ ਛੇ ਪੰਜ ਤੋਂ ਛੇ ਹਸਪੀਟਲਾਂ ਵਿੱਚ ਲੈ ਕੇ ਆਏ, ਅਸੀਂ ਨਾਲ ਹੀ ਆ। ਇਹ ਜੋ ਵੀ ਇਲਜ਼ਾਮ ਲਾ ਰਹੇ, ਝੂਠਾ ਇਲਜ਼ਾਮ ਲਾ ਰਹੇ ਆ ਸਾਡੇ ਤੇ।
ਤੁਸੀਂ ਕੀ ਹੁਣ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਆ ਕਿ ਝੂਠਾ ਇਲਜ਼ਾਮ ਨਾ ਲਾਉਣ। ਬਾਰਾਂ ਤੇਰਾਂ ਜਣਿਆਂ ਨੇ ਚਾਹ ਪੀਤੀ, ਇਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਵੀ ਨਾਲ ਆ, ਮੈਂਬਰ ਜਿੱਦਾਂ ਸਰਪੰਚ, ਸਾਰਿਆਂ ਨੇ ਹੀ ਇਕੱਠੀ ਚਾਹ ਪੀਤੀ ਆ। ਪਰ ਇਹ ਜੋ ਵੀ ਮਤਲਬ ਇਲਜ਼ਾਮ ਲਾ ਰਹੇ, ਬਿਲਕੁਲ ਗਲਤ ਲਾ ਰਹੇ ਆ।
ਮਤਲਬ ਯਾਨੀ ਵੀ ਚਾਹ ਪੀਤਿਆਂ ਨਹੀਂ ਕੁਝ ਵੀ ਹੋਇਆ?
ਚਾਹ ਪੀਤਿਆ ਕੁਛ ਨਹੀਂ ਹੋਇਆ ਭਾਜੀ ਇਹਨਾਂ ਨੂੰ।
ਹਾਂ ਹਾਂ ਅਟੈਕ ਵਗੈਰਾ ਜਾਂ ਹੋਰ?
ਚਾਹ ਤੇ ਚਲੋ ਸਾਰਿਆਂ ਨੇ ਇਕੱਠੀ ਪੀਤੀ ਹੈ ਭਾਜੀ, ਬਾਰਾਂ ਜਣਿਆਂ ਨੇ ਚਾਹ ਪੀਤੀ ਆ, ਇਹਨਾਂ ਨੂੰ ਅਟੈਕ ਹੋਇਆ ਆ।
ਤੁਸੀਂ ਇਹਨਾਂ ਨੇ ਪੀਤੀ, ਭਾਜੀ ਨੇ ਵੀ?
ਹਾਂਜੀ, ਮੇਰੇ ਹਸਬੰਡ ਨੇ ਚਾਹ ਪੀਤੀ, ਮੈਂ ਖੁਦ ਚਾਹ ਪੀਤੀ, ਮੇਰੇ ਬੱਚਿਆਂ ਨੇ ਪੀਤੀ ਆ ਚਾਹ।
ਹਾਂਜੀ ਹਾਂਜੀ ਮੇਰੇ ਬੱਚਿਆਂ ਨੇ ਪੀਤੀ ਭਾਜੀ।
ਇਹਨਾਂ ਦੇ ਨਾਲ ਹੀ ਜਿਹੜੇ ਮੋਹਤਬਰ ਆਏ, ਸਾਰਿਆਂ ਨੇ ਚਾਹ ਪੀਤੀ ਆ।
ਬਾਕੀ ਸਰ ਜਿਹੜੀ ਗੱਲ ਇਹਨਾਂ ਹੋਈ ਆ, ਬਹੁਤ ਮਾੜੀ ਹੋਈ ਆ, ਚਲੋ।
ਬਾਕੀ ਸਾਰੇ ਸਹੀ ਸਲਾਮਤ ਆ। ਸਾਨੂੰ ਇਹ ਚੀਜ਼ ਦਾ ਬਹੁਤ ਹੀ ਦੁੱਖ ਆ ਕਿ ਇਹਨਾਂ ਨੇ ਚਲੋ ਮਾੜਾ ਹੋਇਆ, ਪਰ ਇਹਨਾਂ ਨੂੰ ਹੋਇਆ ਅਟੈਕ ਆ।
ਠੀਕ ਹਾਂਜੀ, ਤੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸਰ ਬਰੂਨ ਸਿੰਘ ਜੀ।
ਕਿਹੜਾ ਪਿੰਡ?
ਕਾਲਾ ਹੋਇਆ।
ਤੇ ਟਰੈਲ ਆਪਣਾ ਏਜੰਟ ਦਾ, ਏਜੰਟੀ ਦਾ ਕੰਮ?
ਹਾਂਜੀ ਹਾਂਜੀ ਸਰ।
ਤੇ ਕੀ ਮਾਮਲਾ ਹੋਇਆ ਸਾਰਾ ਅੱਜ?
ਸਰ ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਆ ਜੀ?
ਸਰ ਪਚਵੰਜਾ ਹਜ਼ਾਰ ਰੁਪਏ ਲਿਆ ਜੀ।
ਅੱਛਾ।
ਸਰ, ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਉੱਥੇ ਸੱਜਣ ਬੰਦੇ, ਬੈਠਾ ਬੈਠਾ ਪਤਾ ਨਹੀਂ ਇਹਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ।
ਹਾਂਜੀ।
ਅਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਜੀ?
ਇਹ ਜੀ ਸਾਡੇ ਪਿੰਡ ਵਾਸਤੇ ਸਾਡੇ ਭਾਈ ਭਰਾ ਲੱਗਦੇ।
ਅੱਛਾ, ਤੇ ਕੀ ਅਹ, ਤੁਸੀਂ ਕਿੱਥੇ ਕਿਹੜੇ ਪਿੰਡ ਗਏ ਸੀ ਪੈਸੇ ਲੈਣ?
ਅਸੀਂ ਅਕਾਲੇ ਲਾਗੇ ਆਏ ਹਾਂ।
ਅੱਛਾ, ਤੇ ਕੀ ਉੱਥੇ ਘਟਨਾ ਵਾਪਰੀ, ਕਿਵੇਂ?
ਹਾਂਜੀ। ਉੱਥੇ ਦੀ ਘਟਨਾ ਇਹ ਵਾਪਰੀ ਕਿ ਅਸੀਂ ਕ- ਪੰਜ ਜੀ ਆਏ ਹਾਂ, ਇਹਨਾਂ ਦੇ ਘਰਾਂ 'ਚ ਬੈਠੇ ਹਾਂ ਤੇ ਗੱਲਬਾਤ ਹੋਣ ਦੀ ਕੋਈ ਗੱਲ ਹੀ ਨਹੀਂ ਤੇ ਚਾਹ ਪੀਂਦਿਆਂ ਪੀਂਦਿਆਂ ਬਸ ਡਿੱਗ ਪਏ ਆ।
ਅੱਛਾ, ਤੇ ਕੀ ਕਿਹਨੂੰ ਮੁਲਜ਼ਮ ਮੰਨਦੇ ਹੋ, ਕਿਹਨੂੰ ਤੁਸੀਂ ਕੀ ਸਮਝਦੇ ਹੋ, ਕਿਵੇਂ?
ਅਸੀਂ ਤੇ ਏਜੰਟ ਨੂੰ ਮੰਨਦੇ ਹਾਂ। ਕਿਵੇਂ ਕਿ ਉਹ ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੀ। ਚੋਟੇ ਵਿਆਜੀ ਪੈਸੇ ਦਿੱਤੇ ਉਹਨਾਂ ਨੇ ਸੱਠ ਹਜ਼ਾਰ ਰੁਪਈਆ, ਉਹ ਵੀ ਆਪਣਾ ਜਿਹੜੀ ਆਪਣਾ ਨਿਸ਼ਾਨ ਸਿੰਘ ਆ, ਜਿਨ੍ਹਾਂ ਦੀ ਮੌਤ ਹੋਈ ਆ, ਇਹਨਾਂ ਨੇ ਪੈਸੇ ਸਾਰੇ ਲਾਏ ਆ।
ਤੁਹਾਡਾ ਕੀ ਲੱਗਦਾ ਜਿਹਦੀ ਮੌਤ ਹੋਈ?
ਸਾਡਾ ਭਰਾ ਹੀ ਲੱਗਦਾ ਪਿੰਡ ਚੋਂ।
ਅੱਛਾ, ਤੇ ਕੀ ਚ- ਹੁਣ ਕੀ ਕੀ ਚਾਹੁੰਦੇ ਹੋ?
ਹਾਂਜੀ। ਹੁਣ ਚਾਹੁੰਦੇ ਇਹੋ ਵੀ ਉਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਇਹੋ, ਤੁਹਾਨੂੰ ਪਤਾ ਵੀ ਉਹਨਾਂ ਦੇ ਦੋ ਬੇਟੇ ਆ, ਤਿੰਨ ਧੀਆਂ ਨੇ ਤੇ ਉਹ ਹੀ ਕਮਾਉਣ ਵਾਲਾ ਸੀ ਤੇ ਤੁਸੀਂ ਆਪ ਖੁਦ ਸਿਆਣੇ ਜੋ। ਹਾਂਜੀ।
ਹਾਂਜੀ ਸਰ, ਨਿਸ਼- ਅਹ ਨਿਸ਼ਾਨ ਜੋ ਅੱਜ ਇੱਥੇ ਪੇਸ਼ੈਂਟ ਆਇਆ ਸੀਗਾ, ਉਹ ਕੀ ਸੀ ਸਾਰਾ ਮਾਮਲਾ, ਉਹਦੀ ਡੈਥ ਹੋ ਗਈ?
ਅ, ਅੱਜ ਸਵੇਰੇ ਆਏ ਸੀ ਨਿਸ਼ਾਨ ਸਿੰਘ ਜੀ, ਸਨ of Tarsem Singh ji. ਉਹ ਐਮਰਜੈਂਸੀ 'ਚ ਆਏ। ਜਦੋਂ ਮੈਂ ਦੇਖਿਆ, ਉਹਨੂੰ ਐਗਜ਼ਾਮਿਨ ਕੀਤਾ, ਉਹ ਪਹਿਲੇ ਹੀ ਬ੍ਰੌਟ ਡੈਡ ਸੀਗੇ।
ਠੀਕ ਹੈ ਜੀ, thank you.